ਇੱਕ ਨਸ਼ੇ ਵਿੱਚ بے ਸੁਧ ਕਾਰ ਚਾਲਕ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ ਜਿਸ ਨੇ ਕਿ ਪਹਿਲਾ ਤਾਂ ਇੱਕ ਔਰਤ ਨੂੰ ਟੱਕਰ ਮਾਰੀ ਤੇ ਫਿਰ ਉਸ ਤੋਂ ਬਾਅਦ ਅੱਗੇ ਜਾ ਰਹੇ ਬਾਈਕ ਸਵਾਰਾਂ ਨੂੰ ਵੀ ਟੱਕਰ ਮਾਰ ਦਿੱਤੀ ਜਿਸ ਦੇ ਵਿੱਚ ਇੱਕ ਬਾਈਕ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਦਕਿ ਦੂਸਰਾ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਹਸਪਤਾਲ 'ਚ ਜੰਗ ਲੜ ਰਿਹਾ ਹੈ ਹਾਲਾਂਕਿ ਮੌਕੇ ਦੇ ਉੱਤੇ ਪਹੁੰਚੇ ਜੋ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜੋ ਨਸ਼ੇ ਦੇ ਵਿੱਚ ਤੁੱਤ ਕਾਰ ਚਾਲਕ ਸੀ ਉਸ ਨੂੰ ਪੁਲਿਸ ਦੇ ਵੱਲੋਂ ਬਚਾਇਆ ਜਾ ਰਿਹਾ ਹੈ ਹਾਲਾਂਕਿ ਪੁਲਿਸ ਦਾ ਉਸ ਦੇ ਨਾਲ ਕੀ ਲੈਣਾ ਦੇਣਾ ਹੈ ਇਸ ਬਾਰੇ ਹਾਲੇ ਕੋਈ ਖਲਾਸਾ ਨਹੀਂ ਹੋ ਸਕਿਆ ਤਾਂ ਖਬਰ ਰੋਪੜ ਦੇ ਖਨੋਲੀ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਨਸ਼ੇ ਦੇ ਵਿੱਚ ਬੇਸੁੱਧ ਹੋਏ ਇੱਕ ਕਾਰ ਚਾਲਕ ਨੇ ਪਹਿਲਾਂ ਤਾਂ ਆਪਣੀ ਗੱਡੀ ਕਾਫੀ ਜ਼ਿਆਦਾ ਤੇਜ਼ ਭਜਾਈ ਤੇ ਫਿਰ ਉਸ ਤੋਂ ਬਾਅਦ ਜਦ ਉਸ ਨੇ ਸੰਤੁਲਨ ਖੋਦ ਦਿੱਤਾ ਤਾਂ ਇੱਕ ਸੜਕ ਦੇ ਉੱਤੇ ਜਾ ਰਹੀ ਪਹਿਲਾ ਔਰਤ ਨੂੰ ਟੱਕਰ ਮਾਰੀ ਤੇ ਔਰਤ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਈ ਹੈ ਤੇ ਉਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਫਿਰ ਕੁਝ ਕਿਲੋਮੀਟਰ ਅੱਗੇ ਜਾ ਕੇ ਇੱਕ ਬਾਈਕ ਦੇ ਉੱਤੇ ਜਾ ਰਹੇ ਦੋ ਵਿਅਕਤੀਆਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਦੂਸਰਾ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹਾਲਾਂਕਿ ਜੋ ਮ੍ਰਿਤਕ ਹੈ ਉਸ ਦੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜੋ ਜ਼ਖਮੀ ਹੋਇਆ ਵਿਅਕਤੀ ਹੈ ਕੁਝ ਮਹੀਨੇ ਪਹਿਲਾਂ ਹੀ ਉਸ ਦੇ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ ਜਦਕਿ ਜਿਸ ਦੀ ਮੌਤ ਹੋਈ ਹੈ ਉਸ ਦੇ ਖੁਦ ਦੇ ਆਪਣੇ ਚਾਰ ਬੱਚੇ ਨੇ ਜੋ ਕਿ ਹੁਣ ਬਿਲਕੁਲ ਹੀ ਬੇਸਹਾਰਾ ਹੋ ਚੁੱਕੇ ਨੇ ਇਕੱਲਾ ਹੀ ਉਹ ਵਿਅਕਤੀ ਸੀ ਜਿਸ ਦੀ ਮੌਤ ਹੋਇਆ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਤੇ ਚਾਰ ਉਸ ਦੇ ਬੱਚੇ ਨੇ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਇਨਸਾਫ ਦੀ ਗੁਹਾਰ ਜੋ ਹੈ ਉਹ ਲਗਾਈ ਜਾ ਰਹੀ ਹੈ ਦੱਸ ਦੇ ਕਿ ਰੋਪੜ ਦੇ ਪਿੰਡ ਕਨੋਲੀ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਨਸ਼ੇ ਦੇ ਵਿੱਚ ਬੇਸੁੱਧ ਹੋਏ ਕਾਰ ਚਾਲਕ ਦੇ ਵੱਲੋਂ ਪਹਿਲਾਂ ਇੱਕ ਔਰਤ ਨੂੰ ਟੱਕਰ ਮਾਰੀ ਗਈ ਤੇ ਫਿਰ ਉਸ ਤੋਂ ਬਾਅਦ ਬਾਈਕ ਸਵਾਰਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਐਕਸੀਡੈਂਟ ਕਿਵੇਂ ਹੋਇਆ ਐਕਸੀਡੈਂਟ ਜਿੱਦੇ ਮੈਂ ਜਾ ਰਹੀ ਸੀ ਆਪਣੇ ਰਸਤੇ ਹੀ ਰਸਤੇ ਜਾ ਰਹੀ ਸੀ ਪਿੱਛੇ ਤੇ ਗੱਡੀ ਆਈ ਉਹਨਾਂ ਮੈਨੂੰ ਚੱਕ ਕੇ ਪਾਲੀ ਸਾਈਡ ਮਾਰਿਆ ਮੇਰੇ ਨਾਲ ਹੀ ਦੋ ਬੰਦੇ ਹੋਰ ਕਿਰੇ ਬਰਾਬਰ ਸਾਹਮਣੇ ਆਏ ਨਹੀਂ ਪਤਾ ਵੀ ਹੁਣ ਕੌਣ ਤੇ ਕੌਣ ਤੁਸੀਂ ਕਿਤੇ ਪਰ ਤੇ ਮੈਂ ਪੈਦਲ ਜਾ ਰਹੀ ਸੀ ਆਪਣੇ ਘਰ ਕਨੋਲੀ ਕਨੋਲੀ ਹਾਂ ਜਾਸਪੁਰ ਕੋਟਾ ਨੂੰ ਇਸ ਤੇ ਸਾਡੇ ਪਿੰਡ ਦੇ ਨਾਲ ਪਰ ਜਿਹੜੇ ਦੋ ਬੰਦੇ ਕਨੌਲੀ ਕੋਲ ਆ ਰਹੇ ਤੇ ਉਹ ਨਹੀਂ ਜਾ ਰਹੇ ਤੇ ਇਧਰ ਟੀਜੀ ਤੋਂ ਆਏ ਹਾਂ ਉੱਥੇ ਇਹ ਜਿਹੜਾ ਗੱਡੀ ਵਾਲਾ ਪਹਿਲਾਂ ਕਿਸੇ ਹੋਰ ਬੀਬੀ ਨੂੰ ਮਾਰ ਕੇ ਆਇਆ ਉਦੋਂ ਵਾਲੇ ਛਾੜੇ ਬੰਦੇ ਉਹ ਗੱਡੀ ਚੜਾਈ ਜਿਹੜਾ ਛਾੜੇ 1.5 ਬੰਦੇ ਦੀ ਡੈਥ ਹੋ ਗਈ ਦੂਜੇ ਬੰਦੇ ਦੀ ਲੱਤਾਂ ਟੁੱਟੀਆਂ ਤੇ ਬੁਰਾ ਹਾਲ ਆ ਉਹ ਬੈਰ ਤੇ ਪਿਆ ਪੁਲਿਸ ਜਾਂ ਹਸਪਤਲ ਵਾਲੇ ਛਾੜੇ ਵਾਲੇ ਬੰਦੇ ਦੀ ਕੇਅਰ ਕਰਨ ਦੇ ਵਾਹੇ ਉਹਨੂੰ ਕਹਿੰਦੇ ਵੀ ਜਿਹਦਾ ਸਮਾਰਟ ਟ੍ਰਾਣੇ ਇਲਾਜ ਚੱਲਦਾ ਸਾਡੀ ਮੰਗ ਆ ਵੀ ਜਿਹੜਾ ਬੰਦਾ ਹੈ ਉਹ ਕਮਪਲੀ ਅਫਸਰ ਜਿਹੜਾ ਪਰਿਵਾਰ ਆ ਉਹਨੂੰ ਗੱਡੀ ਕਿਵੇਂ ਦੇਤੀ ਕੁਈ ਲੋਕਾਂ ਦੇ ਜਾਲ ਲੈ ਸਕਦਾ ਉਹ ਜਿਹੜੀ ਇੱਕ ਬੀਬੀ ਪੈਸੇ ਤੁਰੇ ਹੁੰਦੀ ਉਹ ਕਹਿੰਦੀ ਮੇਰੀ ਬਿਠਦੀ ਉਹ ਤੇ ਗੱਡੀ ਉਹਦੇ ਦੇ ਗੱਡੀ ਮਾਰੀ ਦੂਜਾ ਹਸਪਤਾਲ ਵਾਲੇ ਜਿਹੜੇ ਆ ਉਹਨਾਂ ਦਾ ਫਰਜ਼ ਪੰਡਦਾ ਪਹਿਲਾਂ ਜਿਹੜੇ ਮਰੀਜ਼ ਆ ਪਏ ਉਹਨਾਂ ਦੇ ਗੁੱਲਕੋਸ਼ ਲਾ ਕੇ ਛਾਰਤਾ ਬਾਕੀ ਅਗਲੀ ਟਿਕਟਾਂ ਦੇ ਕੋਈ ਨਹੀਂ ਔਰ ਬੜੀ ਦੁਖਦੀ ਗੱਲ ਆ ਦੋਹੇ ਸਾਡੇ ਜਿਹੜੇ ਬੰਦੇ ਜੀ ਡੈਥ ਹੋਈ ਆ ਉਹ ਵੀ ਇਕੱਲਾ ਕਮੋਣੇ ਵਾਲਾ ਤਿੰਨ ਚਾਰ ਬੱਚੇ ਹੋਏ ਜਿਹੜਾ ਬੰਦਾ ਬੈੱਡ 'ਤੇ ਪਿਆ ਵੀ ਲੱਤਾਂ ਟੁੱਟੀ ਆ ਉਹਦਾ 2 ਮਹੀਨੇ ਪਹਿਲਾਂ ਨੌਜਵਨ ਬੱਚਾ ਆਇਆ ਬੱਚੇ ਡੈਥ ਹੋ ਗਈ ਜਾਂ ਉਹ ਮਜ਼ਦੂਰੀ ਕਰਨੇ ਆਲਾ ਹੈ ਫੇ ਕਿੱਥੇ ਲੋਕ ਸਾਡੇ ਉੱਪਰ ਤੋਂ ਦੁੱਖਾ ਪਾਹੜ ਕੇ ਕਿਰਿਆ ਉਹ ਤਾਂ ਸਾਡੇ ਉੱਪਰ ਦਬਕ ਮਾਰੇ ਜਾ ਰਹੇ ਆਂ ਇਹ ਨੂੰ ਜਾਣ ਦੋ ਅਸੀਂ ਉੱਥੇ ਕਾ ਕਰਉਣਾ ਉਹਦਾ ਮੈਡੀਕਲ ਕਰਾ ਲਓ ਉਹ ਉਹਦਾ ਮੈਡੀਕਲ ਰਿਪੋਰਟ ਜਿਹੜੀ ਸਹੀ ਆ ਜਾਵੇ ਸਾਨੂੰ ਉਤਰਾਜ ਨਹੀਂ ਜਿੱਥੇ ਮਰਜੀ ਲੈ ਜੀਵੇ ਸਰ ਦੇਖੋ ਸਾਨੂੰ ਨਹੀਂ ਪਤਾ ਹਲੇ ਕਿ ਹਾਲ ਕੀ ਐਕਸੀਡੈਂਟ ਕਿੱਥੇ ਹੋਇਆ। ਕਮੌਣਲੀ ਥਾਣੇ 'ਚ ਰਿਪੋਰਟ ਗਈ ਐ। ਸਾਡੇ ਇੱਕ ਬੰਦੇ ਦੀ ਡੈਥ ਹੋ ਚੁੱਕੀ ਐ। ਉਹ ਕੱਲਾ ਕਮਾਉਣ ਆਲਾ ਸੀ, ਉਹਦੇ ਤਿੰਨ ਬੱਚੇ ਆ। ਤੇ ਇਹਨਾਂ ਦੀ ਇਹਨਾਂ ਦੇ ਵਿੱਚ ਤਿੰਨ ਬੱਚੇ ਆ। ਕਿ ਇੱਕ ਦੀ ਡੈਥ ਹੋ ਵੀ ਚਾਰ ਹੋ ਚੁੱਕੇ ਸੀ, ਇੱਕ ਦੀ ਡੈਥ ਵੀ ਤਿੰਨ ਬੱਚੇ ਆ ਹੁਣ। ਇਹ ਵੀ ਕੱਲੇ ਕਮਾਉਣ ਆਲੇ ਆ ਤੇ ਉਹ ਲੇਡੀ ਦੀ ਉਹ ਚੂਲਾ ਟੁੱਟ ਗਿਆ। ਪਰ ਇਹ ਪੁਲਿਸ ਵਾਲੇ ਕਹਿੰਦੇ ਆ ਕਿ ਸਾਡੀ ਉਹ ਕਾਰਵਾਈ ਹੋ ਗਈ ਐ। ਜਿਹੜੇ ਦੂਜੇ ਮੈਂਬਰ ਐ ਉਹਨਾਂ ਨੇ ਉਹ ਕਹਿੰਦੇ ਕਿ ਅਸੀਂ ਰੈਫਰ ਕਰਾ ਲਿਆ ਡਾਕਟਰ ਸਾਹਿਬ ਤੋਂ ਅਸੀਂ ਪੀਜੀ ਲੈ ਕੇ ਜਾ ਰਹੇ ਹਾਂ ਸੋ ਹਣੀ ਹਸਪੀਟਲ ਲੈ ਕੇ ਜਾਣਾ ਹੈ ਨਾ ਉਹ ਚੈੱਕ ਕਰਵਾਣਾ ਇਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ ਕਾਨੂੰਨੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਬਲਕਿ ਉਹ ਫੋਨ ਕਰਕੇ ਸਾਨੂੰ ਕਹਿ ਰਹੇ ਕਿ ਇਹਨਾਂ ਨੂੰ ਜਾਣ ਦੋ ਜੇ ਇਹ ਬੰਦਾ ਮਰ ਗਿਆ ਤਾਂ ਤੁਹਾਡੇ ਗਾਲ ਪੈਜੂਗਾ ਜੇ ਸਾਡਾ ਬੰਦਾ ਮਰ ਗਿਆ ਉਹ ਕਿਸੇ ਦੇ ਗਾਲ ਨਹੀਂ ਪਾਊਗਾ ਹਾਲੇ ਤੱਕ ਕੋਈ ਪਹੁੰਚਿਆ ਨਹੀਂ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਨੂੰਨੀ ਪੁਲਿਸਾਰੇ ਸਾਨੂੰ ਕਹਿ ਰਹੇ ਕਿ ਤੁਸੀਂ ਇਹਨਾਂ ਨੂੰ ਜਾਣ ਦੋ ਸਾਡੀ ਕਾਰਵਾਈ ਅਸੀਂ ਕਰ ਲਈ ਹੈ ਕਿਉਂ ਜਾਣ ਦੋ ਸਾਡਾ ਟੈਨਸ਼ਨ ਨੂੰ ਫੋਨ ਕਰਕੇ ਧਮਕੀਆਂ ਦੇ ਨੇ ਕਿ ਸਾਡੀ ਦਾ ਜੇ ਬੰਦਾ ਮਾਰ ਗਿਆ ਤੁਹਾਡੇ ਕੋਲ ਪੈ ਜਾਣਾ ਮੇਰੇ ਕੋਲ ਪੈ ਜਾਣਾ ਕਿਉਂਕਿ ਮੈਂ ਗੱਲ ਕੀਤੀ ਹੈ ਸਾਡਾ ਸਾਰਾ ਬਿੰਦ ਤਿਆਰ ਫੜਾ ਮੈਂ ਮੈਂਬਰ ਪੰਚਾਇਤੇ ਵੀ ਦੱਸਦੇ ਹਾਂ ਮੈਂ ਤਿੰਨਦਰ ਕੋਰ ਪੰਚਾਇਤ ਮੈਂਬਰ ਨਾਲੇਪੁਰਾ ਕਮੇਟੀ ਹਾਂਜੀ ਇਹ ਸਵਾ ਦੋ ਦੇ ਆਊਨਾਰੇ ਐਸਐਸਐਫ ਟੀਮ ਵੱਲੋਂ ਪੇਸ਼ੈਂਟ ਲੈ ਗਏ ਸੀਗੇ ਤਿੰਨ ਪੇਸ਼ੈਂਟ ਸੀਗੇ ਇੱਕ ਫੀਮੇਲ ਤੇ ਦੋ ਮੇਲ ਜਿਨ੍ਹਾਂ ਵਿੱਚ ਇੱਕ ਮੇਲ ਬਰਾਡ ਡੈਕ ਸੀ ਬਾਕੀ ਫੀਮੇਲ ਤੇ ਜਿਹੜਾ ਦੂਜੇ ਮੇਰੇ ਪੇਸ਼ੈਂਟ ਨੇ ਉਹਨਾਂ ਨੂੰ ਡਿਊਲੀ ਅਟੈਂਡ ਕਰਕੇ ਅਸੀਂ ਐਡਮਿਟ ਕਰ ਲਿਆ ਹੋਇਆ ਉਹਨਾਂ ਦੀ ਆਰਥੋ ਕੰਸਲਟੇਸ਼ਨ ਹੋਈ ਹੈ ਜੀ ਬਾਕੀ ਜਿਹੜੀ ਪੇਸ਼ੈਂਟ ਦੀ ਡੈਥ ਹੋਈ ਹੈ ਉਹਨਾਂ ਨੂੰ ਅਸੀਂ ਮੌਰਟੀਰੀ ਦੇ ਵਿੱਚ ਬੋਡੀ ਸ਼ਿਫਟ ਕਰਕੇ ਨੈਸੈਸਰੀ ਜਿਹੜੇ ਵੀ ਮੈਡੀਕਲ ਲੀਗਲ ਆਪਣਾ ਇਨਸਪੈਕਟ ਹੈਗਾ ਉਹਨਾਂ ਲਈ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੋਈ ਹੈ ਤਰੀਕੀ ਕੰਡੀਸ਼ਨ ਹੈ ਹਾਂਜੀ ਹਾਂਜੀ ਇਹ ਮੈਡੀਕਲ ਵੀ ਲੈ ਕੇ ਆਏ ਸੀ ਸਾਡੇ ਕੋਲ ਪੁਲਿਸ ਵਾਲੇ ਵੀ ਲੈ ਕੇ ਆਏ ਸੀ ਤੇ ਉਹ ਡਿਊ ਇਹਨਾਂ ਦਾ ਮੈਡੀਕਲ ਓਪੀਨੀਅਨ ਦੇ ਦਿੱਤਾ ਗਿਆ ਹੈ ਜੀ ਕੀ ਇਹਨੂੰ ਬਟਿਕ ਵਿੱਚ ਲਿਖਾਇਆ ਕਿ ਇਮਰ ਅਟਲੀ 2019 ਸ਼ਹਿਰ ਕਿੱਥੇ ਹੋਇਆ ਐਕਸੀਡੈਂਟ ਕੀ ਹੋਇਆ ਸਾਰਾ ਕੇਸ ਕੋਨੋਲੀ ਐਕਸੀਡੈਂਟ ਹੋਇਆ ਹੈ ਜੀ ਹੂੰ ਤੇ ਹੁਣ ਅਸੀਂ ਇਹ ਸਦਰ ਥਾਣੇ ਦਾ ਕੇਸ ਹੈ ਸਦਰ ਥਾਣੀ ਛੱਡਾਂ ਚੱਲੇਗਾ ਅੱਛਾ ਇਹ ਕਿਹਨੇ ਕੀਤਾ ਐਕਸੀਡੈਂਟ ਹੈ ਜੀ ਨਾ ਨਹੀਂ ਪਤਾ ਅਸੀਂ ਤਾਂ ਹੁਣ ਆਏ ਹਾਂ ਡਾਕਟਰ ਸਾਹਿਬ ਨੇ ਸਾਨੂੰ ਮੈਸੇਜ ਦਿੱਤਾ ਜੀ ਥੋੜਾ ਸਾਹ ਅੰਨਾ ਦਾ ਮੈਟਰ ਹੋ ਗਿਆ ਕਿਨੇ ਡਰਿੰਕ ਤੋਂ ਕੀਤੀ ਹੋਈ ਹੈ ਕੀ ਹੈ ਜੀ ਤਾਂ ਮਿਲ ਜਾਊਗਾ ਜੀ ਮੈਡੀਕਲ ਅੱਛਾ ਇਹ ਮਿਲ ਜਾਇਆ ਡਰਿੰਕ ਹਾਂਜੀ ਆਈ ਤੇ ਕੀ ਹੁਣ ਅਗਲਾ ਐਕਸ਼ਨ ਕੀ ਹੈਗਾ ਉਹ 30 ਦੱਸੂਗੀ ਜੀ 32 ਕੋਲ ਨਹੀਂ ਕੋਈ ਵਾਲੇ ਕਰਨ ਦੀ ਕਾਰਵਾਈ ਇਹ ਲੋਕਾਂ ਦਾ ਰੋਸ ਸੀਗਾ ਵੀ ਜਿਹੜਾ ਇਹਨੂੰ ਗੱਡੀ ਕਿਦਾਂ ਦੇ ਦਿੱਤੀ ਜਾਂ ਕਿਦਾਂ ਰਜਿਸਟਰ ਕਰਾ ਲਿਆ ਉਹ 60 ਰੱਖੇ ਵਾਲਾ ਵਾਲੇ ਸੀ ਉਹਨਾਂ ਦਾ ਕੰਮ ਸੀ ਇਹ ਇੱਥੇ ਛੱਡਣਾ ਬਾਕੀ ਕਾਰ ਵੀ ਲੋਕੀ ਪੁੱਛ ਰਹੇ ਆ